ਹਾਂਜੀ ਇਹ ਅੱਜ ਕਿਹੜੀ ਵੀਡੀਓ ਹੈ ਜਿਕਰਿਆ ਅੱਜ ਤੁਸੀਂ ਕਦੀ ਸੁਣਿਆ ਹੋਵੇ ਕਿ ਯਾਰ ਇੱਕ ਬੰਦਾ ਹੈ ਉਹ ਫੌਤ ਹੋ ਗਿਆ ਮਰ ਗਿਆ ਉਹਨੇ ਮਰਨ ਤੋਂ ਬਾਅਦ ਵੀ ਉਹਦੀ ਤਨਹਾ ਵੀ ਚੱਲਦੀ ਰਹੀ ਹੋਵੇ ਤੇ ਉਹਦੀ ਰਿਟਾਇਰਮੈਂਟ ਵੀ ਹੋਈ ਹੋਵੇ ਜੀ ਕਦੀ ਸੁਣਿਆ ਪੈਨਸ਼ਨ ਉਹਨੂੰ ਮਿਲਦੀ ਹੈ ਤੇ ਰਿਟਾਇਰਮੈਂਟ ਤੋਂ ਬਾਅਦ ਇਹ ਉਹਨੂੰ ਪੈਨਸ਼ਨ ਹੀ ਮਿਲਦੀ ਹੁੰਦੀ ਨਹੀਂ ਇਹ ਕਿ ਸ਼ਹੀਦ ਫੌਜੀ ਹੈ ਤੇ ਉਹ ਇੰਡੀਆ ਦੇ ਵਿੱਚ ਤੇ ਉਹਨੂੰ ਜਿਵੇਂ ਹਾਜ਼ਰ ਸਰਵਿਸ ਬੰਦੇ ਨੂੰ ਮਿਲਦੀ ਹੈ ਨਾ ਤਨਹਾ ਉੰਜ ਤਨਹਾ ਮਿਲਦੀ ਉੰਜ ਹੀ ਉਹ ਰਿਟਾਇਰ ਹੋਏ ਯਾਨੀ ਕਿ ਜਿਵੇਂ ਇਸ ਸਰਵਿਸ ਬੰਦੇ ਨੂੰ ਸੈਲਰੀ ਮਿਲਦੀ ਹੈ ਹਾਂਜੀ ਤੇ ਫਿਰ ਉਹਨ ਮਤਲਬ ਕਿ ਉਹ ਕਹਿੰਦੇ ਕਿ ਉਹਨੇ ਜੁੱਤੀ ਕਪੜਾ ਉੰਜ ਹੀ ਪਾਲਿਸ਼ ਕਰਕੇ ਰੱਖਦੇ ਸੀ ਤੇ ਉਹ ਸ਼ਾਮ ਨੂੰ ਇਹ ਹੁੰਦਾ ਸੀ ਕਿ ਉਹ ਜਿਵੇਂ ਯੂਜ਼ ਹੋਇਆ ਉਹ ਮਤਲਬ ਕਿ ਉਹ ਬੰਦਾ ਜਿਹੜਾ ਉਹ ਸ਼ਹੀਦ ਹੋ ਚੁੱਕਿਆ ਹੈ ਉਹ ਸ਼ਹੀਦ ਹੋ ਚੁੱਕਿਆ ਹੈ ਅੱਛਾ ਤੇ ਉਸ ਤੋਂ ਬਾਅਦ ਇਹ ਸਾਰਾ ਕੁਝ ਤੇ ਆਪਾਂ ਨੂੰ ਜੋ ਵਿਅਸੇ ਅਸਲਾਮ ਦੇ ਵਿੱਚ ਇੰਜਨ ਕੇ ਜਿਹੜਾ ਸ਼ਹੀਦ ਹੋ ਗਿਆ ਉਹ ਜ਼ਿੰਦਾ ਹੈ ਜ਼ਿੰਦਾ ਨਹੀਂ ਉਹ ਕਹਿੰਦੇ ਕਿ ਉਹ ਐਜੇ ਉਹ ਕਵਰਕ ਕਰ ਰਿਹਾ ਵਰਕ ਕਰ ਰਿਹਾ ਯਾਨੀ ਕਿ ਆਪਣੀ ਡਿਊਟੀ ਕਰ ਰਿਹਾ ਹੈ ਡਿਊਟੀ ਕਰ ਰਿਹਾ ਆਪਣੇ ਯਾਰ ਬੜੀ ਇੰਟਰਸਟਿੰਗ ਹੋਈ ਵਾਸਤੇ ਹਾਂਜੀ ਤੇ ਹੁਣ ਆਪਾਂ ਵੀਡੀਓ ਸ਼ੁਰੂ ਕਰਨੇ ਆ ਬਾਕੀ ਇਨਫੋਰਮੇਸ਼ਨ ਆਪਾਂ ਵੀਡੀਓ ਚ ਦੋਸਤੋ ਅੱਜ ਗੱਲ ਕਰਾਂਗੇ ਉਸ ਫੌਜੀ ਜਵਾਨ ਦੀ ਜੋ ਸ਼ਹੀਦ ਹੋਣ ਤੋਂ ਬਾਅਦ ਵੀ ਆਪਣੀ ਡਿਊਟੀ ਤੇ ਤਾਇਨਾਤ ਰਿਹਾ ਬਕਾਇਦਾ ਫੌਜ ਉਸ ਨੂੰ ਤਨਖਾਹ ਦਿੰਦੀ ਰਹੀ ਤੇ ਨਾਲ ਹੀ ਉਹਨੂੰ ਤਰੱਕੀ ਵੀ ਮਿਲਦੀ ਰਹੀ ਉਹ ਸਪਾਹੀ ਤੋਂ ਆਨਰਰੀ ਕੈਪਟਨ ਬਣਿਆ ਤੇ ਰਿਟਾਇਰ ਵੀ ਹੋਇਆ 2017 ਦੇ ਵਿੱਚ ਇਸ ਕੇਸ ਦੇ ਉੱਤੇ ਸੁਪਰੀਮ ਕੋਰਟ ਵੀ ਫੈਸਲਾ ਸੁਣਾਉਂਦੀ ਹੈ ਅੱਜ ਆਪਾਂ ਉਸ ਬਾਰੇ ਵੀ ਗੱਲ ਕਰਾਂਗੇ ਗੱਲ ਹੈ 30 ਅਗਸਤ 1947 ਦੀ ਜਦੋਂ ਹਰਪਜਨ ਸਿੰਘ ਹੋਰਾਂ ਦਾ ਜਨਮ ਗੁਜਰਾਵਾਲਾ ਪਾਕਿਸਤਾਨ ਦੇ ਵਿੱਚ ਹੁੰਦਾ ਹੈ 1947 ਦੀ ਭਾਰਤ ਪਾਕਿਸਤਾਨ ਵੰਡ ਹੁੰਦੀ ਹੈ ਤੇ ਉਹਨਾਂ ਦਾ ਪਰਿਵਾਰ ਪੰਜਾਬ ਵਿੱਚ ਆ ਜਾਂਦਾ ਹੈ ਤੇ 10ਵੀਂ ਦੀ ਪੜ੍ਹਾਈ ਉਹ ਡੀਏਵੀ ਸਕੂਲ ਪੱਟੀ ਤੋਂ ਕਰਦੇ ਆ ਤੇ ਫਿਰ 1968 ਦੇ ਵਿੱਚ ਉਹ ਫੌਜ ਦੇ ਵਿੱਚ ਭਰਤੀ ਹੋ ਜਾਂਦੇ ਆ ਦੋ ਸਾਲ ਉਹ ਆਪਣੀ ਡਿਊਟੀ ਤਨਦੇਹੀ ਦੇ ਨਾਲ ਨਿਭਾਉਂਦੇ ਆ ਤੇ 1968 ਦੇ ਵਿੱਚ ਉਹ ਸਿੱਕਮ ਦੇ ਵਿੱਚ ਤਾਇਨਾਤ ਹੁੰਦੇ ਆ ਇੱਕ ਦਿਨ ਉਹ ਲਾਪਤਾ ਹੋ ਜਾਂਦੇ ਆ ਜਦੋਂ ਆਪਣੇ ਮਿੱਥੇ ਸਮੇਂ ਤੇ ਨਹੀਂ ਪਹੁੰਚਦੇ ਤਾਂ ਫੌਜ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰਦੀ ਹੈ ਤਿੰਨ ਦਿਨਾਂ ਤੱਕ ਜਦੋਂ ਉਹਨਾਂ ਦਾ ਕੋਈ ਵੀ ਥੋ ਪਤਾ ਨਹੀਂ ਲੱਗਦਾ ਤਾ ਅਖੀਰ ਇੱਕ ਦਿਨ ਉਹ ਇੱਕ ਸੁਪਨੇ ਦੇ ਵਿੱਚ ਆਉਂਦੇ ਐ ਆਪਣੇ ਸਾਥੀ ਪ੍ਰੀਤਮ ਸਿੰਘ ਦੇ ਉਹ ਉਸ ਨੂੰ ਦੱਸਦੇ ਐ ਕਿ ਉਸ ਦਿਨ ਉਹ ਖੱਚਰ ਦੇ ਨਾਲ ਇੱਕ ਖਾਈ ਦੇ ਵਿੱਚ गिरਦੇ ਐ ਤੇ ਥੱਲੇ ਜਿਹੜਾ ਨਦੀ ਵਹਿੰਦੀ ਹੁੰਦੀ ਐ ਜਿਸ ਦੇ ਵਿੱਚ ਉਹ ਰੁੜ ਜਾਂਦੇ ਐ ਤੇ ਉਹਨਾਂ ਦੀ ਮੌਤ ਹੋ ਜਾਂਦੀ ਐ ਤੇ ਨਾਲ ਹੀ ਉਹ ਦੱਸਦੇ ਐ ਕਿ ਉਹਨਾਂ ਦੀ Laash ਇੱਥੋਂ 2 ਕਿਲੋਮੀਟਰ ਦੂਰੀ ਤੇ ਪਈ ਐ ਜਦੋਂ ਪ੍ਰੀਤਮ ਸਿੰਘ ਇਸ ਬਾਰੇ ਆਪਣੇ ਅਫਸਰਾਂ ਨੂੰ ਦੱਸਦੇ ਐ ਕਿ ਰਾਤੀ ਉਹਨਾਂ ਦੇ ਸੁਪਨੇ ਦੇ ਵਿੱਚ ਹਰਪਾਜਨ ਸਿੰਘ ਹੋਰੀ ਆਏ ਸਨ ਤੇ ਉਹਨਾਂ ਨੇ ਇਹ ਗੱਲ ਕਹੀ ਐ ਪਹਿਲਾਂ ਤਾਂ ਆਰਮੀ ਦੇ ਅਫਸਰ ਉਹਨਾਂ ਉੱਤੇ ਕੋਈ ਯਕੀਨ ਨਹੀਂ ਕਰਦੇ ਉਹਨਾਂ ਨੂੰ ਲੱਗਦਾ ਹੈ ਕਿ ਇਹ ਵੈਸੇ ਹੀ ਉਹਨਾਂ ਨੂੰ ਸੁਪਨਾ ਆ ਗਿਆ ਹੋਵੇਗਾ ਕਿਉਂਕਿ ਪ੍ਰੀਤਮ ਸਿੰਘ ਹਰਪਜਨ ਸਿੰਘ ਹੋਰਾਂ ਦੇ ਕਾਫੀ ਨਜ਼ਦੀਕੀ ਸਨ ਜਦੋਂ ਪ੍ਰੀਤਮ ਸਿੰਘ ਨਹੀਂ ਮੰਨਦੇ ਤੇ ਵਾਰ-ਵਾਰ ਫੌਜ ਨੂੰ ਜਿਹੜਾ ਹੈ ਇੱਕ ਬੇਨਤੀ ਕਰਦੇ ਹੈ ਕਿ ਉਹਨਾਂ ਦੀ ਗੱਲ ਨੂੰ ਸੁਣਿਆ ਜਾਵੇ ਤੇ ਉਸ ਥਾਂ ਦੇ ਉੱਤੇ ਉਹਨਾਂ ਨੂੰ ਲਜਾਇਆ ਜਾਵੇ ਜਦੋਂ ਇੱਕ ਟੁਕੜੀ ਜਿਹੜੀ ਹੈ ਉੱਥੇ ਜਾਂਦੀ ਹੈ ਤਾਂ ਵੇਖ ਕੇ ਹੈਰਾਨ ਹੋ ਜਾਂਦੀ ਹੈ ਕਿਉਂਕਿ ਜਿਵੇਂ ਹਰਪਜਨ ਸਿੰਘ ਨੇ ਸੁਪਨੇ ਦੇ ਵਿੱਚ ਦੱਸਿਆ ਸੀ ਉਸੇ ਥਾਂ ਦੇ ਉੱਤੇ ਉਹਨਾਂ ਦੀ ਲਾਸ਼ ਪਈ ਹੁੰਦੀ ਹੈ ਫਿਰ ਉਹਨਾਂ ਦਾ ਸਰਕਾਰੀ ਸਨਮਾਨਾ ਦੇ ਨਾਲ ਅੰਤਿਮ ਸੰਸਕਾਰ ਕਰ ਦਿੱਤਾ ਜਾਂਦਾ। ਸਮਾਂ ਬੀਤਦਾ ਆ ਹਰਪਜਨ ਸਿੰਘ ਹੋਰੀ ਫਿਰ ਜਿਹੜਾ ਹੈ ਪ੍ਰੀਤਮ ਸਿੰਘ ਦੇ ਸੁਪਨੇ ਦੇ ਵਿੱਚ ਆਉਂਦੇ ਆ ਤਾਂ ਕਹਿੰਦੇ ਆ ਕਿ ਉਹਨਾਂ ਦੀ ਇੱਥੇ ਸਮਾਦੀ ਬਣਾਈ ਜਾਵੇ। ਫਿਰ ਉਹੀ ਗੱਲ ਆਰਮੀ ਅਫਸਰਾਂ ਨੂੰ ਦੱਸੀ ਜਾਂਦੀ ਹੈ ਤਾਂ ਫਿਰ ਉਹਨਾਂ ਦੀ ਬੰਕਰ ਦੇ ਵਿੱਚ ਇੱਕ ਸਮਾਦੀ ਬਣਾ ਦਿੱਤੀ ਜਾਂਦੀ ਹੈ। ਕਹਿੰਦੇ ਆ ਕਿ ਹਰਪਜਨ ਸਿੰਘ ਹੋਰੀ ਆਪਣੀ ਡਿਊਟੀ ਤੇ ਤਾਇਨਾਤ ਰਹਿੰਦੇ ਆ ਤੇ ਉਹ ਫੌਜੀ ਜਵਾਨਾਂ ਦੇ ਸੁਪਨੇ ਦੇ ਵਿੱਚ ਆਉਂਦੇ ਆ ਤੇ ਉਹਨਾਂ ਨੂੰ ਦੱਸ ਦਿੰਦੇ ਆ ਕਿ ਚੀਨ ਜਿਹੜਾ ਕੁਸਪੈਟ ਕਰਨ ਦੀ ਕੋਸ਼ਿਸ਼ ਕਰ ਰਿਹਾ ਆ। ਜਾਂ ਇਸ ਥਾਂ ਦੇ ਉੱਤੇ ਚੀਨ ਵੱਲੋਂ ਜਿਹੜੀ ਆ ਇਹ ਹਰਕਤ ਕੀਤੀ ਜਾ ਰਹੀ ਹੈ ਉਹ ਅਗਾਊਂ ਹੀ ਜਿਹੜਾ ਫੌਜੀ ਜਵਾਨਾਂ ਨੂੰ ਸੁਪਨੇ ਵਿੱਚ ਆ ਕੇ ਸੂਚਨਾ ਦੇ ਦਿੰਦੇ ਆ ਜਦੋਂ ਇਹ ਘਟਨਾਵਾਂ ਵਾਰ-ਵਾਰ ਵਾਪਰਦੀਆਂ ਨੇ ਤੇ ਉਹ ਸੱਚ ਵੀ ਹੁੰਦੀਆਂ ਜਾਂਦੀਆਂ ਨੇ ਤੇ ਆਰਮੀ ਵਾਲਿਆਂ ਨੂੰ ਕਾਫੀ ਜ਼ਿਆਦਾ ਇਸ ਚੀਜ਼ ਦੇ ਉੱਤੇ ਯਕੀਨ ਹੋ ਜਾਂਦਾ ਫਿਰ ਕੀ ਹੁੰਦਾ ਉਹਨਾਂ ਨੂੰ ਲੱਗਦਾ ਹੈ ਕਿ ਵਾਕਈ ਉਹ ਜਿਹੜਾ ਹੈ ਸ਼ਹੀਦ ਹੋਣ ਤੋਂ ਬਾਅਦ ਵੀ ਆਪਣੀ ਡਿਊਟੀ ਨਿਭਾ ਰਿਹਾ ਹੈ ਤਾਂ ਉਹਨਾਂ ਨੂੰ ਤਨਖਾਹ ਮਿਲਣੀ ਚਾਹੀਦੀ ਹੈ ਬਕਾਇਦਾ ਫਿਰ ਜਿਹੜਾ ਹੈ ਫੌਜ ਉਹਨਾਂ ਨੂੰ ਹਰ ਮਹੀਨੇ ਤਨਖਾਹ ਦਿੰਦੀ ਹੈ ਫਿਰ ਇਹ ਕਹਿੰਦੇ ਆ ਕਿ ਹਰ ਸਾਲ ਜਿਹੜੇ ਆ ਫੌਜੀਆ ਨੂੰ ਜੇਕਰ ਮਾਹੌਲ ਸਹੀ ਰਹੇ ਤਾਂ ਸਾਲ ਦੇ ਵਿੱਚ 2 ਮਹੀਨੇ ਦੀ ਛੁੱਟੀ ਮਿਲਦੀ ਹੈ ਕਿਉਂ ਨਾ ਹਰਪਾਜਨ ਸਿੰਘ ਹੋਰਾਂ ਨੂੰ ਵੀ ਛੁੱਟੀ ਮਿਲੇ ਬਕਾਇਦਾ ਜਿਹੜੀ ਆ ਰੇਲਵੇ ਦੇ ਵਿੱਚ ਉਹਨਾਂ ਦੀ ਰਿਜ਼ਰਵੇਸ਼ਨ ਕਰਾਈ ਜਾਂਦੀ ਹੈ ਤੇ ਤਿੰਨ ਜਵਾਨ ਜਿਹੜੇ ਆ ਉਹਨਾਂ ਨੂੰ ਛੱਡਣ ਆਉਂਦੇ ਆ ਤੇ ਫਿਰ ਤਿੰਨ ਜਵਾਨ 2 ਮਹੀਨੇ ਬਾਅਦ ਉਹਨਾਂ ਨੂੰ ਲੈਣ ਵੀ ਆਉਂਦੇ ਆ ਇਹ ਸਿਲਸਿਲਾ ਜਿਹੜਾ ਲਗਾਤਾਰ ਚੱਲਦਾ ਰਹਿੰਦਾ ਆ ਇਸੇ ਦੌਰਾਨ ਕੱਲੇ ਭਾਰਤੀ ਜਵਾਨੀ ਨਹੀਂ ਚੀਨ ਦੇ ਜਵਾਨ ਵੀ ਜਿਹੜਾ ਆ ਉਹਨਾਂ ਦੀ ਇਹ ਗੱਲ ਨੂੰ ਮੰਨਦੇ ਆ ਕਹਿੰਦੇ ਕਿ ਉਹਨਾਂ ਦੇ ਸੁਪਨਿਆਂ ਦੇ ਵਿੱਚ ਵੀ ਉਹ ਕਈ ਵਾਰ ਆਉਂਦੇ ਰਹੇ ਆ ਤੇ ਉਹਨਾਂ ਨੂੰ ਇਸ ਗੱਲ ਦੇ ਉੱਤੇ ਪੂਰਾ ਯਕੀਨ ਸੀ ਦਰਸ਼ਕੋ ਤੁਹਾਨੂੰ ਮੈਂ ਦੱਸ ਦਿਆਂ ਕਿ ਜਦੋਂ ਭਾਰਤ ਤੇ ਚੀਨ ਦੇ ਵਿਚਕਾਰ ਕੋਈ ਮੀਟਿੰਗ ਹੁੰਦੀ ਸੀ ਤਾਂ ਕਹਿੰਦੇ ਆ ਕਿ ਇੱਕ ਕੁਰਸੀ ਬਕਾਇਦਾ ਖਾਲੀ ਛੱਡੀ ਜਾਂਦੀ ਸੀ ਉਹ ਕੁਰਸੀ ਹੁੰਦੀ ਸੀ ਹਰਪ੍ਰਜਨ ਸਿੰਘ ਦਰਸ਼ਕੋ ਮੈਂ ਤੁਹਾਨੂੰ ਦੱਸ ਦਿਆਂ ਕਿ ਜਦੋਂ ਕਾਫੀ ਜ਼ਿਆਦਾ ਲੋਕਾਂ ਦਾ ਵਿਸ਼ਵਾਸ ਬਣਨ ਲੱਗਾ ਤਾਂ ਫਿਰ ਜਿੱਥੇ ਪਹਿਲਾਂ ਉਹਨਾਂ ਦੀ ਸਮਾਦੀ ਸੀ ਉਸ ਤੋਂ 9 ਕਿਲੋਮੀਟਰ ਦੂਰ ਉਹਨਾਂ ਦੇ ਲਈ ਇੱਕ ਮੰਦਿਰ ਬਣਾਇਆ ਗਿਆ ਤੇ ਉਹਨਾਂ ਦੇ ਨਾਮ ਦੇ ਅੱਗੇ ਸ਼ਬਦ ਲੱਗਿਆ ਬਾਬਾ ਹਰਪਜਨ ਸਿੰਘ ਫਿਰ ਉਸ ਤੋਂ ਬਾਅਦ ਬਕਾਇਦਾ ਸਵੇਰੇ ਉਹਨਾਂ ਦੀ ਜਿਹੜੀ ਵਰਦੀ ਹੈ ਉਸ ਨੂੰ ਪ੍ਰੈਸ ਕੀਤਾ ਜਾਂਦਾ ਬੂਟ ਨੂੰ ਜਿਹੜਾ ਹੈ ਪਾਲਿਸ਼ ਕੀਤਾ ਜਾਂਦਾ ਤੇ ਇਹ ਗੱਲ ਨੂੰ ਜਵਾਨ ਵੀ ਮੰਨਦੇ ਐ ਜੋ ਉਹਨਾਂ ਦੇ ਬੂਟ ਪਾਲਿਸ਼ ਕਰਦੇ ਸੀ ਕਿਉਂਕਿ ਇੱਕ ਨਹੀਂ ਦੋ ਨਹੀਂ ਸੈਂਕੜੇ ਜਵਾਨਾਂ ਨੇ ਇਹ ਗੱਲ ਕਹੀ ਐ ਕਿ ਜਦੋਂ ਸਵੇਰੇ ਬੂਟ ਪਾਲਿਸ਼ ਕਰਦੇ ਸੀ ਤਾਂ ਸ਼ਾਮ ਨੂੰ ਉਹਨਾਂ ਬੂਟਾਂ ਦੇ ਉੱਤੇ ਮਿੱਟੀ ਪਈ ਹੁੰਦੀ ਸੀ ਐਵੇਂ ਲੱਗਦਾ ਸੀ ਜਿਵੇਂ ਉਹਨਾਂ ਨੂੰ ਕਿਸੇ ਨੇ ਪਾਇਆ ਹੋਵੇ ਇਹ ਸਿਲਸਿਲਾ ਜਦੋਂ ਚੱਲਦਾ ਹੈ ਲੋਕਾਂ ਦੀ ਆਸਥਾ ਵੀ ਵੱਜਣ ਲੱਗਦੀ ਐ ਤੇ ਉਹਨਾਂ ਦੇ ਮੰਦਰ ਦੇ ਵਿੱਚ ਲੋਕ ਦੂਰੋਂ ਦੂਰੋਂ ਦਰਸ਼ਨ ਕਰਨੋਂ ਲੱਗਦੇ ਐ ਤੇ ਉੱਥੇ ਇੱਕ ਹੋਰ ਵੀ ਧਾਰਨਾ ਬਣ ਜਾਂਦੀ ਐ ਕਿ ਇੱਥੇ ਕੋਈ ਵੀ ਇਨਸਾਨ ਪਾਣੀ ਲੈ ਕੇ ਆਵੇ ਤੇ ਉਸ ਨੂੰ ਇੱਥੇ ਰੱਖ ਦੇਵੇ ਤੇ ਫਿਰ ਜਾਂਦਾ ਹੋਇਆ ਇਸ ਨੂੰ ਲੈ ਜਾਵੇ ਤੇ ਘਰ ਜਾ ਕੇ ਜਦੋਂ 21 ਦਿਨ ਇਸ ਪਾਣੀ ਨੂੰ ਪੀਏਗਾ ਤਾਂ ਉਸ ਦੇ ਰੋਗ ਕੱਟੇ ਜਾਣਗੇ ਤਾਂ ਪੂਰੇ ਦੇਸ਼ ਦੇ ਵਿੱਚੋਂ ਜਿਹੜਾ ਲੋਕ ਉੱਥੇ ਜਾਣਾ ਸ਼ੁਰੂ ਹੋ ਜਾਂਦੇ ਆ ਤੇ ਉਸ ਮੰਦਰ ਦਾ ਨਾਮ ਹੈ ਬਾਬਾ ਹਰਪ੍ਰਜਨ ਸਿੰਘ ਹਰ ਸਾਲ ਜਿਹੜਾ ਹੈ ਉਹਨਾਂ ਦੀ ਮਾਤਾ ਨੂੰ ਫੌਜ ਤਨਖਾਹ ਵੀ ਦਿੰਦੀ ਰਹੀ ਤੇ 2006 ਦੇ ਵਿੱਚ ਜਦੋਂ ਉਹਨਾਂ ਨੇ ਰਿਟਾਇਰ ਹੋਣਾ ਸੀ ਬਕਾਇਦਾ ਉਹਨਾਂ ਨੂੰ ਜਿਹੜਾ ਰਿਟਾਇਰਮੈਂਟ ਵੀ ਮਿਲੀ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਬਕਾਇਦਾ ਉਹਨਾਂ ਨੂੰ ਜਿਹੜਾ ਹੈ ਸਮੇਂ-ਸਮੇਂ ਦੇ ਉੱਤੇ ਪ੍ਰਮੋਸ਼ਨ ਨਹੀਂ ਮਿਲਦੇ ਰਹੇ ਉਹ ਸਿਪਾਹੀ ਭਰਤੀ ਹੋਏ ਸਨ ਤੇ ਉਹ ਜਿਹੜੇ ਰਿਟਾਇਰ ਹੋਏ ਆ ਔਨਰੇਰੀ ਕੈਪਟਨ ਦੇ ਔਰਦੇ ਤੋਂ ਦੋਸਤੋ ਫਿਰ ਇੱਕ ਜਨਹਿਤ ਪਟੀਸ਼ਨ ਜਿਹੜੀ ਹੈ ਸੁਪਰੀਮ ਕੋਰਟ ਦੇ ਵਿੱਚ ਪਾਈ ਜਾਂਦੀ ਹੈ ਉਸ ਦੇ ਵਿੱਚ ਇਸ ਕੇਸ ਦੇ ਬਾਰੇ ਦੱਸਿਆ ਜਾਂਦਾ ਹੈ ਕਿ ਇਹ ਜਿਹੜਾ ਫੌਜ ਇੱਕ ਅੰਧਵਿਸ਼ਵਾਸ ਫੈਲਾ ਰਹੀ ਹੈ ਫੌਜ ਦੇ ਵਿੱਚ ਅੰਧਵਿਸ਼ਵਾਸ ਨਾਲ ਦੀ ਕੋਈ ਚੀਜ਼ ਨਹੀਂ ਹੁੰਦੀ ਜਦ ਕਿ ਫੌਜ ਇਹ ਸਭ ਕੁਝ ਕਰ ਰਹੀ ਹੈ ਉਸ ਤੋਂ ਬਾਅਦ 2017 ਦੇ ਵਿੱਚ ਸੁਪਰੀਮ ਕੋਰਟ ਦਾ ਫੈਸਲਾ ਆਉਂਦਾ ਹੈ ਕਿ ਫੌਜ ਨੂੰ ਇਹ ਬੰਦ ਕਰ ਦੇਣਾ ਚਾਹੀਦਾ ਆ ਕਿ ਉਹਨਾਂ ਨੂੰ ਸਾਲ ਦੇ ਵਿੱਚ ਜਿਹੜਾ ਹੈ ਇੱਕ ਵਾਰੀ ਛੁੱਟੀ ਤੇ ਭੇਜਿਆ ਜਾਵੇ ਤੇ ਫਿਰ ਜਿਹੜਾ ਹੈ ਜਵਾਨ ਉਹਨਾਂ ਨੂੰ ਵਾਪਸ ਲੈ ਕੇ ਆਉਣ ਫਿਰ ਇਹ سلسلہ ਜਿਹੜਾ ਹੈ 2017 ਤੋਂ ਬਾਅਦ ਬੰਦ ਕਰ ਦਿੱਤਾ ਗਿਆ ਜਦੋਂ ਸੁਪਰੀਮ ਕੋਰਟ ਦਾ ਫੈਸਲਾ ਆਉਂਦਾ ਆ ਦੋਸਤੋ ਮੈਂ ਤੁਹਾਨੂੰ ਦੱਸ ਦਿਆਂ ਕਿ ਬਾਬਾ ਹਰਭਜਨ ਸਿੰਘ ਹੋਰੀ ਸਾਡੇ ਪੰਜਾਬ ਦੇ ਨਾਲ ਹੀ ਸਬੰਧਤ ਹੈ ਇਨਾਂ ਦਾ ਪਿੰਡ ਜ਼ਿਲ੍ਹਾ ਕਪੂਰਥਲਾ ਦੀ ਤਹਿਸੀਲ ਨਡਾਲਾ ਦਾ ਇੱਕ ਛੋਟਾ ਜਿਹਾ ਪਿੰਡ ਹੈ ਕੁਕਾ ਜਿੱਥੇ ਅੱਜ ਵੀ ਉੱਥੇ ਇਹਨਾਂ ਲਈ ਇੱਕ ਕਮਰਾ ਬਣਾਇਆ ਗਿਆ ਹੈ ਜਿਸ ਦੇ ਵਿੱਚ ਇਹਨਾਂ ਦਾ ਸਮਾਨ ਰੱਖਿਆ ਗਿਆ ਹੈ ਦਰਸ਼ਕੋ ਬਹੁਤ ਸਾਰੇ ਲੋਕ ਇਹ ਮੰਨਦੇ ਐ ਕਿ ਵਾਕਈ ਬਾਬਾ ਹਰਭਜਨ ਸਿੰਘ ਹੋਰੀ ਆਪਣੀ ਮੌਤ ਤੋਂ ਬਾਅਦ ਡਿਊਟੀ ਦਿੰਦੇ ਰਹੇ ਐ ਜਦਕਿ ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਐ ਕਿ ਇਹ ਆਰਮੀ ਦਾ ਇੱਕ ਅੰਧਵਿਸ਼ਵਾਸ ਸੀ ਜਦ ਕਿ ਇਹ ਆਰਮੀ ਵਾਲੇ ਜਵਾਨ ਕਈ ਕਹਿੰਦੇ ਆ ਕਿ ਉਹਨਾਂ ਨੇ ਵਾਕਈ ਹੀ ਉਹ ਸੁਪਨੇ ਦੇ ਵਿੱਚ ਆ ਕੇ ਉਹਨਾਂ ਨੂੰ ਜੋ-ਜੋ ਗੱਲਾਂ ਦਸੀਆਂ ਨੇ ਉਹ ਸੱਚ ਸਾਬਤ ਹੋਈਆਂ ਨੇ ਇਸ ਲਈ ਸਾਨੂੰ ਲੱਗਦਾ ਹੈ ਕਿ ਉਹ ਵਾਕਈ ਜਿਹੜਾ ਹੈ ਸ਼ਹੀਦ ਹੋਣ ਤੋਂ ਬਾਅਦ ਵੀ ਡਿਊਟੀ ਤੇ ਤਾਇਨਾਤ ਨੇ ਦਸ਼ਕੋ ਬਕਾਇਦਾ ਫੌਜ ਉਹਨਾਂ ਦੇ ਮਾਤਾ ਜੀ ਨੂੰ ਹਰਪ੍ਰਜਨ ਸਿੰਘ ਹੋਰਾਂ ਦੀ ਤਨਖਾਹ ਵੀ ਦਿੰਦੀ ਰਹੀ ਹੈ ਇਹ ਕੋਈ ਅਫਵਾਹ ਨਹੀਂ ਜਾਂ ਲੋਕਾਂ ਵੱਲੋਂ ਇਹ ਗੱਲ ਉਡਾਈ ਨਹੀਂ ਗਈ ਕਿ ਇੱਕ ਫੌਜੀ ਜਵਾਨ ਆ ਉਸ ਨੂੰ ਜਿਹੜਾ ਹੈ ਫੌਜ ਵੱਲੋਂ ਤਨਖਾਹ ਦਿੱਤੀ ਜਾਂਦੀ ਹੈ ਜੋ ਸ਼ਹੀਦ ਹੋਣ ਤੋਂ ਬਾਅਦ ਵੀ ਡਿਊਟੀ ਦਿੰਦਾ ਆ ਇਹ ਫੌਜ ਦੇ ਰਿਕਾਰਡ ਦੇ ਵਿੱਚ ਚੀਜ਼ਾਂ ਜਿਹੜੀਆਂ ਨੇ ਦਰਜ ਨੇ ਕਿ ਉਹਨਾਂ ਨੂੰ ਜਿਹੜਾ ਹੈ ਤਨਖਾਹ ਦਿੱਤੀ ਜਾਂਦੀ ਰਹੀ ਹੈ ਉਹਨਾਂ ਨੂੰ ਜਿਹੜਾ ਛੁੱਟੀ ਦੇ ਉੱਤੇ ਭੇਜਿਆ ਜਾਂਦਾ ਰਿਹਾ ਫੌਜੀ ਜਵਾਨ ਉਹਨਾਂ ਨੂੰ ਛੱਡਣ ਆਉਂਦੇ ਸੀ ਫਿਰ ਉਹਨਾਂ ਨੂੰ ਲੈਣ ਆਉਂਦੇ ਸੀਗੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਦਾ ਪਿੰਡ ਜਿਹੜਾ ਆ ਕਪੂਰਥਲੇ ਦੇ ਕੋਲ ਕੂਕਾ ਪਿੰਡ ਹੈਗਾ ਆ ਅੱਜ ਵੀ ਉੱਥੇ ਉਹਨਾਂ ਦਾ ਜਿਵੇਂ ਸਮਾਨ ਪਿਆ ਹੋਇਆ ਆ ਲੋਕ ਉੱਥੇ ਆਉਂਦੇ ਆ ਉਹ ਸਮਾਨ ਨੂੰ ਦੇਖਦੇ ਆ ਉੱਥੇ ਉਹਨਾਂ ਦੇ ਪਰਿਵਾਰਕ ਜੀ ਵੀ ਰਹਿੰਦੇ ਆ ਉਹ ਉਹਨ ਤੇ ਉਹਨਾਂ ਬਾਰੇ ਬਹੁਤ ਸਾਰੀਆਂ ਗੱਲਾਂ ਬਾਤਾਂ ਦੱਸਦੇ ਆ। ਦੈਟਸ ਕੋਈ ਜੋ ਮੈਂ ਤੁਹਾਨੂੰ ਕਹਾਣੀ ਦੱਸੀ ਹੈ ਕੋਈ ਅਫਵਾਹ ਨਹੀਂ ਹੈ। ਇਹ ਵਾਕਈ ਕਹਿੰਦੇ ਆ ਕਿ ਫੌਜ ਦੇ ਵਿੱਚ ਇਹ ਚੀਜ਼ ਵਾਪਰਦੀ ਰਹੀ ਹੈ ਤੇ ਫੌਜੀ ਜਵਾਨ ਜਿਹੜੇ ਆ ਬਹੁਤ ਸਾਰੇ ਇਸ ਗੱਲ ਨੂੰ ਮੰਨਦੇ ਰਹੇ ਆ ਕਿ ਉਹ ਉਹਨਾਂ ਦਾ ਜਿਹੜਾ ਰਾਦ ਸੇਰਾ ਬੰਦੇ ਰਹੇ ਆ ਉਹਨਾਂ ਨੂੰ ਦੱਸਦੇ ਰਹੇ ਆ ਕਿ ਅੱਜ ਇਹ ਚੀਜ਼ ਹੋਣ ਵਾਲੀ ਹੈ। ਤੁਸੀਂ ਜਿਹੜਾ ਅਗਾਊਂ ਹੀ ਚੇਤਨ ਹੋ ਜੋ ਜਾਂ ਤੁਸੀਂ ਇਹ ਕਾਰਵਾਈ ਕਰ ਲਓ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਉਹਨਾਂ ਲਈ ਕੁਰਸੀ ਵੀ ਜਿਹੜੀ ਹੈ ਖਾਲੀ ਛੱਡੀ ਜਾਂਦੀ ਹੈ। ਜੇਕਰ ਕੋਈ ਆਮ ਗੱਲ ਹੋਵੇ ਤਾਂ ਐਵੇਂ ਕਿਸੇ ਲਈ ਕੁਰਸੀ ਖਾਲੀ ਜਿਹੜੀ ਹੈ ਨਹੀਂ ਛੱਡੀ ਜਾ ਸਕਦੀ। ਤੇ ਨਾ ਹੀ ਕਿਸੇ ਦੇ ਲਈ ਕੋਈ ਮੰਦਿਰ ਬਣਾਇਆ ਜਾ ਸਕਦਾ ਆ ਤੁਸੀਂ ਵੇਖ ਸਕਦੇ ਹੋ ਕਿ ਸਿੱਕਮ ਦੇ ਵਿੱਚ ਇਹ ਮੰਦਿਰ ਹਾਲੇ ਵੀ ਮੌਜੂਦ ਹੈ ਜਿੱਥੇ ਦੂਰੋਂ ਨੇੜੇੋਂ ਲੋਕ ਆਉਂਦੇ ਆ ਮੱਥਾ ਟੇਕਦੇ ਹੈਗੇ ਆ ਤੇ ਉਹ ਬਾਬਾ ਹਰਭਜਨ ਸਿੰਘ ਹੋਰਾਂ ਨੂੰ ਕਾਫੀ ਮੰਨਦੇ ਆ ਤੁਸੀਂ ਇਸ ਬਾਰੇ ਕੀ رائے ਰੱਖਦੇ ਹੋ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅਜਿਹੇ ਹੋਰ ਵੀਡੀਓਜ਼ ਦੇ ਲਈ ਤੁਸੀਂ ਸਾਡੇ ਚੈਨਲ ਆਰ ਡੀ ਪ੍ਰੋਡਕਸ਼ਨ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਬੈਲ ਆਈਕਨ ਨੂੰ ਦਬਾ ਸਕਦੇ ਹੋ ਯਾ ਇਹ ਗੱਲ ਤੇ ਵਾਕਈ ਹੈਗੀ ਹੈ ਕਿ ਆਰਮੀ ਦੇ ਵਿੱਚ ਜਿਹੜਾ ਮਰ ਜਾਂਦਾ ਨਾ ਉਹਨੂੰ ਸ਼ਹੀਦ ਕਹਿੰਦੇ ਨੇ ਤੇ ਸ਼ਹੀਦ ਹਮੇਸ਼ਾ ਜ਼ਿੰਦਾ ਹੁੰਦਾ ਹਾਂ ਜੀ ਇਸਲਾਮੀ ਸ਼ਰਅ ਦੇ ਵਿੱਚ ਵੀ ਹੈ ਹਾਂ ਜੀ ਲੇਕਿਨ ਆ ਬੜੀ ਅਜੀਬੋ ਗਰੀਬ ਮੈਂ ਗੱਲ ਸੁਣੀ ਅੱਜ ਤੁਸੀਂ ਵੀਡੀਓ ਦਿਖਾਈ ਮੈਨੂੰ ਕਿ ਜੀ ਉਹਨਾਂ ਨੂੰ ਬਕਾਇਦਾ ਤਨਖਾਹ ਮਿਲਦੀ ਨਹੀਂ ਮੈਂ ਤਾਂ ਸਮਝਦਾ ਪੈਸਾ ਕਿ ਉਹਦੇ ਮਾਂ ਉਹਦੇ ਬਾਲ ਬੱਚਿਆਂ ਨੂੰ ਜਿਵੇਂ ਆਪਣੇ ਬੰਦਾ ਕੋਈ ਫੋਟ ਹੋ ਜਾਵੇ ਤੇ ਉਹਨੂੰ ਡਾਰਬਿੰਟ ਤੋਂ ਬਾਅਦ ਜਾਂ ਪੈਨਸ਼ਨ ਨੂੰ ਕੁਝ ਨਾ ਕੁਝ ਉਹ ਮਿਲਦੀ ਰਹਿੰਦੀ ਹੈ ਬੰਦਾ ਮਰ ਜਾਵੇ ਤੇ ਹਾਂ ਲੇਕਿਨ ਆਹ ਬੜਾ ਅਜੀਬ ਜਿਹੀ ਗਰੀਬੋ ਵਾਕਿਆ ਸੁਣਿਆ ਹਾਂ ਉਹਨਾਂ ਨੇ ਕਿਹਾ ਜੀ ਕਿ ਕੁਝ ਲੋਕ ਕਹਿੰਦੇ ਨੇ ਕਿ ਆਨੰਦ ਵਿਸ਼ਵਾਸ ਮਤਲਬ ਕਿ ਅੰਨਾ ਯਕੀਨ ਹੈ ਹਾਂ ਹਾਂ ਜੀ ਇਹਨੂੰ ਕਹਿ ਸਕਦੇ ਆ ਤੇ ਫੌਜ 'ਚ ਨਹੀਂ ਹੁੰਦਾ ਜਿਵੇਂ ਸੁਪਰੀਮ ਕੋਰਟ ਨੇ ਫੈਸਲਾ ਸੁਣਾਇਆ ਤੇ ਕੁਝ ਲੋਕ ਉਹਨਾਂ ਨੂੰ ਮੰਨਦੇ ਵੀ ਨੇ ਅੱਛਾ ਬਕਾਇਦਾ ਉਹ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਲਾਇਆ ਜਿਹਦਾ ਮਤਲਬ ਕਿ ਹਕੀਕਤ ਸੀ ਫੌਜ ਇਸ ਤਰ੍ਹਾਂ ਫੌਜ ਹੁੰਦਾ ਰਿਹਾ ਉਹਨਾਂ ਨੂੰ ਤਰਹਾ ਮਿਲਦੀ ਰਹੀ ਕੁਰਸੀ ਖਾਲੀ ਛੱਡਦੇ ਰਹੇ ਸਾਰਾ ਕੁਝ ਕਰਦੇ ਰਹੇ ਹਾਂ ਮਤਲਬ ਕਿ ਉਹਨਾਂ ਨੂੰ ਲੈ ਨਹੀਂ ਆਂਦੇ ਸੀ ਕੁਰਸੀ ਖਾਲੀ ਛੱਡਦੇ ਸੀ ਕਿ ਉਹ ਆਂਦੇ ਨੇ ਮਜੂਦ ਹੁੰਦੇ ਉਹਨੂੰ ਛੁੱਟੀ ਮਿਲਦੀ ਸੀ ਸਭ ਕੁਝ ਉਹਨੂੰ ਆਰਮੀ ਛੱਡਣ ਆਂਦੀ ਸੀ ਆਰਮੀ ਲੈ ਕੇ ਜਾਂਦੀ ਸੀ ਯਾਰ ਕੀ ਕਮਾਲ ਯਾਰ ਬੜਾ ਬੜੀ ਹੈਰਤ ਅੰਗੇਜ਼ ਹੈ ਜੀ ਹੈਰਤ ਅੰਗੇਜ਼ ਜੀ ਗੱਲ ਹੈ ਬੜੀ ਗੱਲ ਹੈਜੀਬ ਜੀ ਲੱਗੀ ਤੇ ਇਹ ਕੁਝ ਲੋਕਾਂ ਦਾ ਯਕੀਨ ਵੀ ਹੋ ਸਕਦਾ ਹੈ ਤੇ ਕੁਝ ਲੋਕ ਦਾ ਮਤਲਬ ਕਿ ਖਾਬ ਹੈ ਉਹ ਹੋ ਸਕਦਾ ਹੈ ਕਿ ਉਹ ਬੰਦੇ ਨੂੰ ਵੈਸੇ ਇਸ ਤਰ੍ਹਾਂ ਦੇ ਖਾਬ ਆਉਂਦੇ ਹੁੰਦੇ ਜਿਹੜਾ 10 ਦਾ ਹੋਵੇ ਹਾਂ ਕਈ ਵਾਰੀ ਬੰਦੇ ਨੂੰ ਉਹ ਉੱਥੇ ਰਹਿ ਰਿਹਾ ਕਿ ਨਾ ਉਸ ਦੁਨੀਆ ਦੇ ਖਾਬ ਵੀ ਉਹ ਖਜਾਂ ਲੱਗ ਬੰਦੇ ਨੇ ਲੱਗ ਬੰਦੇ ਨੇ ਲੇਕਿਨ ਸਭ ਤੋਂ ਇਹਨਾਂ ਨੇ ਸੋਲਿਡ ਗੱਲ ਕੀਤੀ ਨਾ ਜਿਹੜੀ ਸੁਪਰੀਮ ਕੋਰਟ ਦੇ ਵਿੱਚ ਕੰਮ ਚ ਉਹਨਾਂ ਦਾ ਬਕਾਇਦਾ ਉਹਨਾਂ ਦੀ ਤਰ੍ਹਾਂ ਫਿਰ ਰੋਕੀ ਗਈ ਆ ਉਹ ਯਾਨੀ ਕਿ ਨਹੀਂ ਇਹ ਤਰ੍ਹਾਂ ਨਹੀਂ ਰੋਕੀ ਗਈ ਹਾਂ ਉਹਨਾਂ ਇਹ ਚੀਜ਼ ਰੋਕੀ ਗਈ ਕਿ ਫੌਜ ਇਹ ਚੀਜ਼ ਨੂੰ ਖਤਮ ਕਰੇ ਜਿਹੜਾ ਆ ਜਿਹੜਾ ਉਹਨਾਂ ਯਕੀਨ ਹੈ ਨਾ ਹਾਂ ਹਾਂ ਕਿ ਵੀ ਐਵੇਂ ਬਿਲਾ ਉਹ ਯਕੀਨ ਕਰਕੇ ਬੈਠੇ ਨੇ ਕਿ ਵੀ ਇੰਜ ਹੀ ਹੁੰਦਾ ਪਿਆ ਤੇ ਇਹਨਾਂ ਲੋ ਖਰਾਬੀ ਪੈਦਾ ਹੋ ਸਕਦੀ ਹੈ ਤੇ ਫੌਜ ਦੇ ਵਿੱਚ ਮਸਲਾ ਹੋ ਸਕਦਾ ਹੈ ਯਾਇਆ ਸਲਾਮੀ ਸ਼ਰਾ ਦੇ ਵਿੱਚ ਮੈਂ ਇੱਕ ਮੌਲਵੀ ਕੋਲ ਸੁਣਦਾ ਪਿਆ ਸੀ ਬੜੇ ਨੌਲੇਜ ਵਾਲੇ ਨੇ ਪਾਕਿਸਤਾਨ ਦੇ ਵਿੱਚ ਉਹਨਾਂ ਨੇ ਆਖਿਆ ਕਿ ਜਦੋਂ ਕੋਈ ਸ਼ਹੀਦ ਯਾਨੀ ਕਿ ਉਹਦੇ ਜਿਸਮ ਚੋਂ ਰੂਹ ਨਿਕਲ ਜਾਂਦੀ ਹੈ ਨਾ ਕਿ ਉਹਦੀ ਰੂਹ ਜੰਨਤ ਦੇ ਅੰਦਰ ਪਰਿੰਦੇ ਨੇ ਸਹੀ ਪਰਿੰਦਿਆਂ ਦੇ ਅੰਦਰ ਉਹਨਾਂ ਦੀ ਰੂਹ ਡਾਲ ਦਿੱਤੀ ਜਾਂਦੀ ਹੈ ਠੀਕ ਹੈ ਉਹ ਫਿਰ ਪਰਿੰਦੇ ਜੰਨਤ ਚ ਜਿੱਧਰ ਮਰਦੀ ਫਿਰਦੇ ਨੇ ਚੋਕਦੇ ਨੇ ਆਪਣਾ ਦਾਣਾ ਚੋਕਦੇ ਨੇ ਉਹਨਾਂ ਦਾ ਰਿਜ਼ਕ ਚੱਲ ਰਿਆ ਹੁੰਦਾ ਇਹ ਸਿੱਖ ਧਰਮ ਜੀ ਵੀ ਹੈ ਕਿ ਜਿਹੜਾ ਜਿਹੜਾ ਆਰਮੀ ਦੇ ਵਿੱਚ ਹੈ ਜਿਹੜਾ ਸ਼ਹੀਦ ਹੋ ਗਿਆ ਨਾ ਉਹ ਜ਼ਿੰਦਾ ਰਹਿੰਦਾ ਹੁੰਦਾ ਮਾਤਮ ਨਹੀਂ ਕਰਦੇ ਸਹੀ ਆਪਣੇ ਮੁਸਲਮਾਨਾਂ ਚ ਵੀ ਜਿਹੜਾ ਸ਼ਹੀਦ ਹੋ ਜਾਂਦਾ ਉਹਦਾ ਮਾਤਮ ਨਹੀਂ ਕਰਦੇ ਕਿਉਂਕਿ ਉਹ ਜ਼ਿੰਦਾ ਹਾਂ ਇਸਲਾਮ ਕਹਿੰਦਾ ਹੈ ਕਿ ਉਹ ਜਿਹੜੇ ਸ਼ਹੀਦ ਨੇ ਨਾ ਉਹ ਜ਼ਿੰਦਾ ਨੇ ਲੇਕਿਨ ਤੁਹਾਨੂੰ ਉਹਨਾਂ ਦੀਆਂ ਜ਼ਿੰਦਗੀਆਂ ਬਾਰੇ ਨਹੀਂ ਪਤਾ ਹਾਂ ਤੁਸੀਂ ਉਹਨਾਂ ਦੇ ਬਾਰੇ ਨਹੀਂ ਜਾਣ ਦੇਖੀਏ ਉਹ ਕਿਵੇਂ ਜ਼ਿੰਦਾ ਰਹੇ ਜਾਂ ਕਿਵੇਂ ਜੀ ਰਹੇ ਨੇ ਹਾਂ ਇਹ ਚੀਜ਼ ਹੈ ਵੀਡੀਓ ਬੜੀ ਇੰਟਰਸਟਿੰਗ ਸੀ ਆਈਆ ਇੰਟਰਸਟਿੰਗ ਸੀ ਇੱਥੇ ਜਰਾ ਹਟਕੇ ਵੀ ਸੀ ਸਾਡੇ ਅਜੀਬੋ ਗਰੀਬ ਮੈਨੂੰ ਤਾਂ ਬੜੀ ਹਰਦੰਗੇਰੀ ਲੱਗੀ ਮੈਂ ਬੜੇ ਗੌਰ ਨਾਲ ਦੇਖ ਰਿਹਾ ਪਿਆ ਸੀ ਹਾਂ ਜੀ ਇਹ ਬਹੁਤ ਕੰਮ ਆਸੀ ਇਸ ਤਰ੍ਹਾਂ ਦੀ ਵੀਡੀਓ ਵੇਖੀ ਨਹੀਂ ਲੇਕਿਨ ਇਹ ਵੀਡੀਓ ਜਰਾ ਹਟਕੇ ਸੀ ਤੁਸੀ ਕਿਹ ਦੋਸਤਾਂ ਨਾਲ ਸ਼ੇਅਰ ਕਰਨੀ ਚਾਹੀਦੀ ਹਾਂ ਤੁਹਾਨੂੰ ਦੋਸਤ ਵੀ ਕਿ ਐਸੀ ਵੀਡੀਓ ਲੱਗੀ ਤੁਸੀਂ ਅੰਤ ਵਿਸ਼ਵਾਸ ਕਰਦੇ ਹੋ ਤੁਹਾਡਾ ਜਿਹੜਾ ਇਹ ਯਕੀਨ ਹੈ ਵੇ ਅੰਨਾ ਯਕੀਨ ਜਿਹਨੂੰ ਕਹਿੰਦੇ ਨੇ ਉਹ ਹੈ ਵੇ ਜ਼ਰੂਰ ਦੱਸਿਆ ਜੀ ਮੈਂਨੇ ਨਵੀਂ ਵੀਡੀਓ ਦੇ ਨਾਲ ਅੱਲਾ ਨਿਗੇਬਾਨ